ਤੇ ਗੱਡੀ ਲਾਣ ਆਇਆ ਜੀ ਇੱਥੇ। ਗੱਡੀ ਲਾ ਕੇ ਜਲੰਧਰ ਜਾਣਾ ਹੈ। ਤੇ ਇੱਥੋਂ ਹੀ ਸਾਡੇ ਰਿਸ਼ਤੇਦਾਰ ਦਾ ਮੁੰਡਾ 16 ਕੁ ਸਾਲ ਦਾ, ਉੱਥੇ ਗੱਡੀ ਲਾਣ ਆਇਆ ਵਾਂ ਤੇ ਗੱਡੀ ਲਾਕ ਕਰਨ ਲੱਗਾ ਤੇ ਪਿੱਛੋਂ 25-30 ਬੰਦੇ ਆ ਗਏ। ਆ ਗਏ ਨਾ, ਆ ਕੇ ਮੈਨੂੰ ਕੁੱਟਿਆ ਬੜਾ। 25-30 ਬੰਦੇ। ਹੱਡੀ ਫ੍ਰੈਕਚਰ ਹੋਈ ਪਿੱਛੇ, ਸਿਰ 'ਚ, ਬਾਂਹ ਤੇ। ਤੇ ਮਨਜੀਤ ਸਿੰਘ ਜੀ।
ਜੀ, ਕੀ ਗੱਲ ਹੋਈ?
ਤੇ ਮੈਂ ਤੇ ਗੱਡੀ ਲਾਣ ਆਇਆ ਜੀ ਇੱਥੇ। ਗੱਡੀ ਲਾ ਕੇ ਜਲੰਧਰ ਜਾਣਾ ਹੈ। ਤੇ ਇੱਥੋਂ ਹੀ ਸਾਡੇ ਰਿਸ਼ਤੇਦਾਰ ਦਾ ਮੁੰਡਾ 16 ਕੁ ਸਾਲ ਦਾ, ਉੱਥੇ ਗੱਡੀ ਲਾਣ ਆਇਆ ਵਾਂ ਤੇ ਗੱਡੀ ਲਾਕ ਕਰਨ ਲੱਗਾ ਤੇ ਪਿੱਛੋਂ 25-30 ਬੰਦੇ ਆ ਗਏ। ਆ ਗਏ ਨਾ, ਆ ਕੇ ਮੈਨੂੰ ਕੁੱਟਿਆ ਬੜਾ।
ਕਿਸ ਗੱਲ ਤੋਂ ਕੁੱਟਿਆ?
ਏਦਾਂ ਵੀ ਗੱਲ ਤੇ ਗੱਡੀ ਅੱਗੇ ਕਿਉਂ ਆ ਗਈ? ਤੇ ਗੱਡੀ ਅਸੀਂ ਆਪਣੇ ਇਹਨਾਂ ਦੇ ਲਾਣੀ, ਘਰ ਮੁੰਡਾ ਮੇਰੇ ਨਾਲ ਦਾ, ਉਹ ਉਹਨਾਂ ਦੇ ਘਰ ਲਾ ਕੇ ਤੇ ਮੈਂ ਆਪਣੇ ਜਲੰਧਰ ਜਾਣਾ।
ਕਿੰਨੇ ਲੋਕ ਸੀਗੇ?
ਹਾਂਜੀ?
ਕਿੰਨੇ ਲੋਕ ਸੀਗੇ?
25-30 ਬੰਦੇ।
ਤੇ ਗੱਡੀ ਕਿੱਥੇ ਲਾਣ ਲੱਗੇ?
ਅੱਛਾ, ਤੇ ਗੱਡੀ ਆਪਣੇ ਘਰ ਦੇ ਅੱਗੇ, ਘਰ ਦੇ ਅੱਗੇ ਲਾ।
ਗੱਡੀ ਕੇਸੀ ਨਾਲ ਭਰੀ ਦੀ, ਖਾਲੀ ਗੱਡੀ?
ਕਣਕ ਦੀ ਭਰੀ।
ਐਫਸੀਆਈ ਗੋਦਾਮਾਂ ਲੱਗੇ?
ਹਾਂਜੀ, ਐਫਸੀਆਈ ਗੋਦਾਮ।
ਪਹਿਲਾਂ ਕੋਈ ਝਗੜਾ ਹੋਇਆ ਤੁਹਾਡਾ ਉਹਨਾਂ ਨਾਲ?
ਨਹੀਂ, ਪਹਿਲਾਂ ਕਦੀ ਨਹੀਂ ਹੋਇਆ। ਪਹਿਲਾਂ ਉਹਨਾਂ ਦੇ ਹੋਏ ਹੋਣਾ ਬੰਦਿਆਂ ਨਾਲ। ਤੇ ਪਹਿਲਾਂ ਕੁੱਟੇ ਉਹਨਾਂ ਨੇ।
ਕੰਪਲੇਂਟ ਕੀਤੀ ਹੈਗੀ ਤੁਸੀਂ?
ਹਾਂਜੀ, ਕੀਤੀ।
ਕਿਹੜੇ ਥਾਣੇ ਕੀਤੀ ਹੈ?
2 ਨੰਬਰ ਥਾਣੇ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਦਿੱਤਾ ਜਾਏ।
ਤੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਹੈ?
ਆ ਇੱਥੋਂ ਹੱਡੀ ਫ੍ਰੈਕਚਰ ਹੋਈ ਹੈ, ਪਿੱਛੇ, ਸਿਰ 'ਚ, ਬਾਂਹ ਤੇ।
ਹੁਣ ਤੁਸੀਂ ਕਿੱਧਰ ਆਏ ਇੱਧਰ?
ਇਹ ਐਕਸਰੇ ਕਰਾਉਣਾ।
ਠੀਕ ਹੈ, ਤੇ ਪੁਲਿਸ ਕੀ ਕਹਿ ਰਹੀ ਤੁਹਾਨੂੰ?
ਉਹ ਪੁਲਿਸ ਨੇ ਕੋਈ ਕਾਰਵਾਈ